ਹਲੋ ਲੋਕੋ ਜਿਹੜੇ ਆਪਣਾ ਪਵਿੱਤਰ ਧਰਤੀ ਉਹ ਪਿੱਛੇ ਰੱਖੀ ਧਰਤੀ ਸ਼ਾਂਤ ਫਰੀ ਫਤਿਹਗੜ ਸਾਹਿਬ ਦੇਖੇ ਪ੍ਰਵਾਸ ਸਹਿਤ ਅੱਜ ਦੇ ਪਵਨਤਮ ਸਤਿਪੂਣ ਆਇਆ ਸਜਦਾ ਕਰਨ ਆਇਆ ਜੋਤੀ ਸਾਹਿਬ ਜਾਦੇ ਜਿਨ੍ਹਾਂ ਦੀ ਕੁਰਬਾਨੀ ਦੀ ਮਿਸਾਲ ਦੁਨੀਆ 'ਚ ਕਿਤੇ ਨਹੀਂ ਮਿਲਦੀ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਬਿਰਲੇ ਇਰਾਦੇ ਔਰ ਬੋਲੇ ਸੋਨੇ ਹਾਲ ਦੇ ਨਾਰੇ ਲਾ ਕੇ ਜ਼ੁਲਮ ਨੂੰ ਚੱਲਿਆ ਪਾਰਲੀਮੈਂਟ ਦੇ ਵਿੱਚ ਵੀ ਮੈਨੂੰ ਮੌਕਾ ਮਿਲਿਆ ਸੀਗਾ ਤੇ ਉਸ ਵੇਲੇ ਪਾਰਲੀਮੈਂਟ ਚੱਲ ਰਹੀ ਸੀਗੀ ਹੁਣ ਤੱਕ ਖਤਮ ਹੋ ਜਾਂਦੀ ਹੈ ਪਹਿਲੇ 20 ਦਿਨ ਹੋਤੀ ਹੈ ਉਸ ਵਿੱਚ ਚੱਲ ਰਹੀ ਸੀ ਤਾਂ ਉਸ ਦਿਨ ਸ਼ਰਧਾਂਜਲੀ ਦੇਵਾਉਣ ਦਾ ਵੀ ਮੌਕਾ ਮੈਨੂੰ ਤੇ ਬਾਤਵਾਂ ਨੇ ਕੀਤਾ ਤੇ ਪਹਿਲੀ ਵਾਰ ਛੋਟੇ ਸੱਜਿਆਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਖੰਡੇ ਦੀ ਤੇ ਵੇਖਤੀ ਹੋਈ ਤੇ ਨਾਲ ਰਿਕਾਰਡ ਤੇ ਵੀ ਗਈ ਤਾਂ ਕਿ ਜੇ ਫਿਊਚਰ ਦੇ ਵਿੱਚ ਅਦੇ 22 ਤਰੀਕ ਨੂੰ 26 ਤਰੀਕ ਨੂੰ ਜਲਦੀ ਹੋਈ ਪਾਰਲੀਮੈਂਟ ਦਾ ਉਹ ਸਰਗੰਗੀ ਰਿਕਾਰਡ ਤੇ ਤਾਂ ਦੇਣੀ ਖੁੱਦੋ। ਸੋ ਸਾਡੇ ਗੁਰੂਆਂ ਨੇ ਸਾਡੇ ਸਰਵਾਂ ਸੁਵਾਰੇ ਨੇ ਮੰਨ ਦੇ ਸਖਿਆਮਾ ਸਿੱਕੇ ਤਰੀਪਾਂ ਦੇ ਨਾਲ ਖੜੋ ਉਹਨਾਂ ਦੇ ਹੱਕਾਂ ਦੀ ਲੜਾਈ ਲੜੋ। ਪਰਮਾਤਮਾ ਨੇ ਜੋ ਛੋਟੀ ਜਿਹੀ ਸੇਵਾ ਮੇਰੀ ਲਈ ਹੋਈ ਹੈ ਪੰਜਾਬ ਵਾਸਤੇ ਮੈਂ ਵੀ ਹਰ ਵਕਤ ਇਹ ਅਰਦਾਸ ਕਰਦਾ ਕਿ ਪਰਮਾਤਮਾ

ਆਓ ਸਾਲ ਆ ਕੇ ਸਜਦਾ ਕਰਦੇ ਆ ਨਮਸਕਾਰ ਕਰਦੇ ਆ ਉਹ ਤਾਂ ਕਰਕੇ 2 ਦਿਨ ਪਹਿਲਾਂ ਆਏ ਨੇ ਤੇ ਉਹਨਾਂ ਨੇ ਮਨ 'ਚ ਬੜੀ ਸ਼ਰਧਾ ਹੈ ਪਾਈ ਵਾਰ ਆਉਂਦੇ ਆ ਤੇ ਉਹ ਇਹ ਵੀ ਚਾਹੁੰਦੇ ਆ ਕਿ ਇੱਥੇ ਰਸ਼ ਨਾ ਹੋਵੇ ਇਹ ਸ਼ਹਾਬਤ ਦੀ ਜਿਹੜੀ ਮਹਾਨ ਧਰਤੀ ਨੂੰ ਹਰ ਕੋਈ ਨਮਸਕਾਰ ਕਰਦਾ ਇੱਥੇ ਕੋਈ ਵੱਡਾ ਛੋਟਾ ਨਹੀਂ ਹੈਗਾ ਇੱਥੇ ਹਰ ਕੋਈ ਸਜਦਾ ਕਰਦਾ ਤੁਸੀਂ ਦੇਖਿਆ ਪਿਛਲੀ ਵਾਰ ਵੀ 30 ਲੱਖ ਤੋਂ ਪ੍ਰਸੰਗਤ ਆਏ ਸੀ ਔਰ ਇਸ ਸਾਲ ਵੀ ਬਹੁਤ ਜਿਆਦਾ ਹੋতো ਵੀ ਜਿਆਦਾ ਸੰਗਤ ਆਉਗੀ ਪ੍ਰਸ਼ਾਸਨ ਵੱਲੋਂ ਪੂਰੇ ਪ੍ਰਬੰਧ ਨੇ ਸੀਐਮ ਸਾਹਿਬ ਨੇ ਪਿੱਛੇ ਡੀ ਸਾਹਿਬ ਨੂੰ ਤੇ ਐਸਐਸ ਸਾਹਿਬ ਨੂੰ ਕਿ ਠੀਕ ਹੈ ਪ੍ਰਬੰਧ ਸਾਰੇ ਨੇ ਕਿਹਾ ਕਿ ਹਾਂ ਬਿਲਕੁਲ ਸਹੀ ਨੇ ਸੋ ਮਾਨ ਸਾਹਿਬ ਆ ਜਾ ਕੇ ਆਪਣਾ ਸਿੱਧਾ ਕਰਕੇ ਗਏ ਆ ਕਮੇਟੀ ਮੈਂਬਰ ਵੱਲੋਂ ਮੰਗ ਪੱਤਰ ਵੀ ਮੰਗ ਦਿੱਤਾ ਗਿਆ ਮੰਗ ਕੀਤੀ ਗਈ ਹੈ ਕੋਈ ਸੜਕਾਂ ਨੂੰ ਲੈ ਕੇ ਕੀਤੀ ਗਈ ਹੈ ਜਾਂ ਕੋਈ ਹੋਰ ਇਤਿਹਾਸਿਕ ਮਾਰਤਾਂ ਨੂੰ ਲੈ ਕੇ ਕੀਤੀ ਹੈ ਉਹਦੇ ਬਾਰੇ ਦੇਖੋ ਮਾਨਯੋਗ ਸਦਾ ਭਵਾਂਸੀ ਮਾਨ ਸਾਹਿਬ ਨੇ ਕਿਹਾ ਕਿ ਅੱਜ ਮੈਂ ਇੱਥੇ ਸਿਰਫ ਮੱਥਾ ਟੇਕਣ ਆਇਆ ਜਿਹੜਾ politicial ਹੈ ਕੋਈ ਮੰਗ ਹੈ ਉਹ ਉਹਨਾਂ ਨੇ ਲਈਓ ਕਹਿੰਦੇ ਬਾਅਦ ਵਿੱਚ ਮੈਂ ਫੋਨ ਕਰਕੇ ਡਿਸਕਸ ਕਰੂੰਗਾ ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਸੜਕਾਂ ਦੀ ਗੱਲ ਕਰਦੇ ਨੇ ਰਿਪੇਅਰ ਹੋਈਆਂ ਨੇ ਅੱਜ ਫਰਵਰੀ ਮਾਰਚ ਤੋਂ ਸਾਰਾ ਪੂਰਾ ਜਿਹੜੀ ਸੜਕਾਂ ਨੇ ਫਤਿਹਗੜ੍ਹ ਡਿਸਟ੍ਰਿਕਟ ਵਿੱਚ ਹੈ ਬਸੀ ਹੈ ਤੇ ਹੈ ਫਤਿਹਗੜ੍ਹ ਦਾ ਹੈ ਮਰਵਾ ਸਾਰੀਆਂ ਰਪੇਰ ਚਾਜਣੀਆਂ ਨੇ ਸਾਰੇ ਕੰਮ ਸਟਾਰਟ